ਅਸਲਾਮੁ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਅੰਮ੍ਰਿਤਪਾਲ ਦੇ ਵਾਲਦ ਤਰਸੇਮ ਸਿੰਘ ਨੇ ਕੀਤਾ ਇੱਕ ਵੱਡਾ ਐਲਾਨ, ਦਿੱਤੀ ਇੱਕ ਵੱਡੀ ਜਾਣਕਾਰੀ, ਜਿਸ ਦੇ ਮੁਤੱਲਕ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ। ਗੋ।
Khadursahib ਤੋਂ ਸੰਸਦ ਮੈਂਬਰ amritpalsingh ਦੇ ਪਿਤਾ ਤਰਸੇਮ ਸਿੰਘ ਨੇ ਵੱਡਾ ਬਿਆਨ ਦਿੱਤਾ ਹੈ। ਉਹਨਾਂ ਕਿਹਾ ਕਿ ਅੰਮ੍ਰਿਤਪਾਲ ਸਿੰਘ ਨਾਲ ਕੋਈ ਵੀ ਅਣਸੁਖਾਵੀਂ ਘਟਨਾ ਜੇ ਡਿਬਰੂਗੜ੍ਹ ਜੇਲ੍ਹ 'ਚ ਵਾਪਰਦੀ ਹੈ ਤਾਂ ਸਰਕਾਰ ਜ਼ਿੰਮੇਵਾਰ ਹੋਵੇਗੀ। ਦਰਅਸਲ ਤਰਸੇਮ ਸਿੰਘ ਨੇ ਅੱਜ ਲੁਧਿਆਣਾ ਵਿਖੇ ਸਿੱਖ ਜਥੇਬੰਦੀਆਂ ਨਾਲ ਮੀਟਿੰਗ ਕੀਤੀ। ਇਸ ਦੌਰਾਨ ਤਰਸੇਮ ਸਿੰਘ ਨੇ ਕਿਹਾ ਕਿ ਪਤਾ ਲੱਗਾ ਹੈ ਕਿ ਸਰਕਾਰ ਨੇ ਯੋਜਨਾ ਤਹਿਤ ਇੱਕ ਨਸ਼ਾ ਤਸਕਰ ਨੂੰ ਡਿਬਰੂਗੜ੍ਹ ਜੇਲ੍ਹ 'ਚ ਤਬਦੀਲ ਕਰ ਦਿੱਤਾ ਹੈ। ਸਰਕਾਰ ਦੀ ਨੀਅਤ ਠੀਕ ਨਹੀਂ ਜਾਪਦੀ। ਜੇਕਰ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਨਾਲ ਜੇਲ੍ਹ 'ਚ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਹੈ ਤਾਂ ਪੰਜਾਬ ਸਰਕਾਰ ਜ਼ਿੰਮੇਵਾਰ ਹੋਏਗੀ। ਦੱਸ ਦਈਏ ਕਿ ਜੇਲ੍ਹ 'ਚੋਂ ਹੀ ਚੋਣ ਜਿੱਤਣ ਮਗਰੋਂ ਹੁਣ ਅੰਮ੍ਰਿਤਪਾਲ ਸਿੰਘ ਦੇ ਹਮਾਇਤੀ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਲੜਨ ਦੀ ਪਲੈਨਿੰਗ ਕਰ ਰਹੇ ਨੇ। ਇਸ ਲਈ ਹੀ ਤਰਸੇਮ ਸਿੰਘ ਨੇ ਚੋਣਾਂ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ। ਇਸ ਦੌਰਾਨ ਤਰਸੇਮ ਸਿੰਘ ਨੇ ਦੱਸਿਆ ਕਿ ਬਾਬਾ ਬਕਾਲਾ ਸਾਹਿਬ ਵਿਖੇ ਸੰਗਤਾਂ ਦਾ ਭਾਰੀ ਇਕੱਠ ਹੋ ਰਿਹਾ ਹੈ। ਇਸ ਸੰਬੰਧ ਅੱਜ ਲੁਧਿਆਣਾ ਵਿਖੇ ਸਿੱਖ ਜਥੇਬੰਦੀਆਂ ਨੂੰ ਸੱਦਾ ਪੱਤਰ ਦਿੱਤਾ ਗਿਆ ਹੈ। ਤਰਸੇਮ ਸਿੰਘ ਨੇ ਕਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਣਾਈਆਂ ਜਾ ਰਹੀਆਂ ਵੋਟਾਂ 'ਚ ਵੱਧ ਤੋਂ ਵੱਧ ਸਿੱਖ ਸੰਗਤ ਦੀਆਂ ਵੋਟਾਂ ਬਣਾਈਆਂ ਜਾਣ। ਉਹਨਾਂ ਕਿਹਾ ਕਿ ਸਾਡੇ ਮੁੱਖ ਮੁੱਦੇ ਬੰਦੀ ਸਿੰਘਾਂ ਦੀ ਰਿਹਾਈ ਤੇ ਬੇਅਦਬੀ ਮਾਮਲਿਆਂ 'ਚ ਇਨਸਾਫ ਆਦਿ ਨੇ। ਸਿੱਖਾਂ ਦੇ ਕੁਝ ਮਸਲਿਆਂ ਨੂੰ ਚੰਡੀਗੜ੍ਹ ਜਾਂ ਹੋਰ ਥਾਵਾਂ ਤੇ ਲਿਜਾਇਆ ਜਾ ਰਿਹਾ ਤਾਂ ਜੋ ਉਹਨਾਂ ਮੁੱਦਿਆਂ ਨੂੰ ਖਤਮ ਕੀਤਾ ਜਾ ਸਕੇ, ਪਰ ਇਸ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਬੰਦੀ ਸਿੰਘ ਕਈ ਵਾਰ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਪਰ ਉਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ। ਨਾਲ ਹੀ ਤਰਸੇਮ ਸਿੰਘ ਨੇ ਡੇਰਾ ਸਿਰਸਾ ਮੁਖੀ ਰਾਮ ਰਹੀਮ ਬਾਰੇ ਬੋਲਦਿਆਂ ਕਿਹਾ ਕਿ ਹਰ ਮਹੀਨੇ ਜਾਂ 2 ਮਹੀਨਿਆਂ ਬਾਅਦ ਪੈਰੋਲ ਮਿਲ ਰਹੀ ਹੈ। ਇੱਕ ਦੇਸ਼ 'ਚ ਦੋ ਤਰ੍ਹਾਂ ਦੇ ਕਾਨੂੰਨ ਚੱਲ ਰਹੇ ਨੇ। ਸਰਹੱਦਾਂ ਤੇ ਕਿਸਾਨ ਸ਼ਹੀਦ ਹੋ ਰਹੇ ਨੇ। ਇਸ ਤੋਂ ਪਹਿਲਾਂ 700 ਤੋਂ ਵੱਧ ਕਿਸਾਨ ਅੰਦੋਲਨ 'ਚ ਸ਼ਹੀਦ ਹੋ ਚੁੱਕੇ ਨੇ। ਇਹਨਾਂ ਕਾਰਨਾਂ ਕਰਕੇ ਅੱਜ ਸਾਰੇ ਗਰੁੱਪਾਂ ਨੂੰ ਇਕੱਠੇ ਹੋਣ ਲਈ ਬੁਲਾਇਆ ਗਿਆ ਤਾਂ ਜੋ ਅਗਲੀ ਰਣਨੀਤੀ ਬਣਾਈ ਜਾ ਸਕੇ। ਉਹਨਾਂ ਨੇ ਕਿਹਾ ਕਿ ਸਾਂਸਦ ਅੰਮ੍ਰਿਤਪਾਲ ਸਿੰਘ ਪੰਜਾਬ 'ਚ ਸਭ ਤੋਂ ਵੱਧ ਬਹੁਮਤ ਨਾਲ ਜਿੱਤੇ ਨੇ। ਸਰਕਾਰ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਲਈ ਕੋਈ ਕਾਰਵਾਈ ਨਹੀਂ ਕਰ ਰਹੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਤੁਹਾਡਾ ਪ੍ਰੈਸ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਤੇ ਦੂਸਰਾ, ਅਸੀਂ ਜੋ ਅੰਮ੍ਰਿਤਪਾਲ ਦੀ ਇਲੈਕਸ਼ਨ 'ਚ ਬਹੁਤ ਵੱਡਾ ਸਾਰੇ ਪੰਜਾਬੀਆਂ ਨੇ, ਦੇਸ਼ ਵਿਦੇਸ਼ ਵਾਸੀਆਂ ਸਿੱਖ ਸੰਗਤਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ ਸੀ। ਉਹਦੇ ਵਾਸਤੇ ਲੁਧਿਆਣੇ ਵਾਸੀਆਂ ਦਾ ਵੀ ਬਹੁਤ ਵੱਡਾ ਯੋਗਦਾਨ ਸੀਗਾ ਤੇ ਅਸੀਂ ਸਾਰਿਆਂ ਦਾ ਜਗ੍ਹਾ ਜਗ੍ਹਾ ਜਾ ਕੇ ਉਸ ਇਲੈਕਸ਼ਨ 'ਚ ਉਹਨਾਂ ਦਾ ਹਿੱਸਾ ਪਾਉਣ ਵਾਸਤੇ ਉਹਨਾਂ ਦਾ ਧੰਨਵਾਦ ਕਰ ਰਹੇ ਹਾਂ ਕਿ ਉਹਨਾਂ ਨੇ ਬਹੁਤ ਚੜ੍ਹਦੀ ਕਲਾ ਨਾਲ ਉੱਥੇ ਕੁਛ ਟੀਮਾਂ ਇੱਥੋਂ ਵੀ ਲੁਧਿਆਣੇ ਤੋਂ ਵੀ ਗਈਆਂ ਸੀ ਤੇ ਉਹਨਾਂ ਦਾ ਅਸੀਂ ਧੰਨਵਾਦ ਕਰਨ ਵਾਸਤੇ ਵੀ ਆਏ ਹਾਂ। ਤੇ ਹੋਰ ਜਿਹੜੀ ਅਸੀਂ ਖਡੂਰ ਆਪਣਾ ਬਾਬਾ ਬਕਾਲਾ ਸਾਹਿਬ ਵਿਖੇ ਇੱਕ ਪੰਥਕ ਇਕੱਤਰਤਾ ਕਰ ਰਹੇ ਹਾਂ, ਉਹਦੇ ਵਾਸਤੇ ਇਹਨਾਂ ਨੂੰ ਸੱਦਾ ਪੱਤਰ ਵੀ ਇਹਨਾਂ ਨੂੰ ਬੇਨਤੀ ਕਰਨ ਵਾਸਤੇ ਆਏ ਕਿ ਉੱਥੇ ਤੁਸੀਂ ਵੱਧ ਤੋਂ ਵੱਧ ਪਹੁੰਚੋ ਤੇ ਹੋਰ ਜਿਹੜੇ ਆਪਣੇ ਇਹ ਮਸਲੇ ਆ ਉੱਥੇ ਉਹ ਵਿਚਾਰੇ ਜਾਣਗੇ। ਇਹ ਬੇਨਤੀਆਂ ਅਸੀਂ ਇਹਨਾਂ ਨੂੰ। ਤੇ ਦੂਸਰਾ, ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਵਾਸਤੇ ਜਿਹੜੇ ਕਿ ਉਹ ਜੋ ਇਹ ਪ੍ਰਕਿਰਿਆ ਵੋਟਾਂ ਬਣਾਉਣ ਦੀ ਪ੍ਰਕਿਰਿਆ ਚੱਲ ਰਹੀ ਆ, ਉਹਦੇ ਵਿੱਚ ਸਾਡੀ ਕੌਮ 'ਚ ਬੜੀ ਮੇਰੇ ਖਿਆਲ ਜਾਗਰਤੀ ਦੀ ਘਾਟ ਆ ਜਾਂ ਅਸੀਂ ਆਪਣਾ ਫਰਜ਼ ਨਹੀਂ ਪਛਾਣ ਰਹੇ। ਉਹ ਤਿੰਨ ਚਾਰ ਵਾਰੀ ਉਹਦਾ ਜਿਹੜਾ ਮੌਕਾ ਵਧਾਇਆ ਗਿਆ, ਪਰ ਫਿਰ ਵੀ ਬਹੁਤ ਘੱਟ ਗਿਣਤੀ 'ਚ ਵੋਟਾਂ ਬਣੀਆਂ ਅਜੇ ਤੱਕ। ਤੇ ਉਹ ਕੁਛ ਅਸੀਂ 30 31 ਤਰੀਕ ਨੂੰ ਇੱਕ ਵਫਦ ਭੇਜਿਆ ਸੀ ਗੁਰਦੁਆਰਾ ਚੋਣ ਕਮਿਸ਼ਨ ਕੋਲ ਕਿ ਤੁਸੀਂ ਇਹਦਾ ਸਮਾਂ ਹੋਰ ਵਧਾਓ, ਤੇ ਉਹਨਾਂ ਡੇਢ ਮਹੀਨੇ ਦਾ ਸਮਾਂ ਸਾਨੂੰ ਹੋਰ ਵਧਾਇਆ ਵਾ। ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਇੱਕ ਅਪੀਲ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਵੀ ਕਿ ਸਾਰੇ ਜਾਣੇ ਆਪੋ ਆਪਣੀ ਜ਼ਿੰਮੇਵਾਰੀ ਸਮਝ ਕੇ ਇਹ ਜਿਹੜੇ ਸ਼੍ਰੋਮਣੀ ਕਮੇਟੀ ਦੀ ਵੋਟ ਆ, ਉਹ ਜਿਹੜਾ ਵੀ ਯੋਗ ਵਿਅਕਤੀ, ਜਿਹੜਾ ਵੀ ਉਹ ਸ਼ਰਤਾਂ ਪੂਰੀਆਂ ਕਰਦਾ, ਹਰੇਕ ਦੀ ਬਣੀ, ਉਹ ਕੋਈ ਉਹ ਤੋਂ ਵਾਂਝਾ ਨਾ ਰਵੇ। ਇਸ ਕਰਕੇ ਅਸੀਂ ਸਾਰੇ ਸਿੱਖ ਸੰਗਤਾਂ ਨੂੰ ਅਪੀਲ ਕਰਦੇ ਹਾਂ, ਮੋਹਤਬਰਾਂ ਨੂੰ ਅਪੀਲ ਕਰਦੇ ਹਾਂ, ਹੋਰ ਆਗੂਆਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਵੱਧ ਤੋਂ ਵੱਧ ਇਹ 'ਚ ਆਪ ਜ਼ਿੰਮੇਵਾਰੀ ਸਮਝ ਕੇ ਹਰੇਕ ਘਰ ਤੱਕ ਪਹੁੰਚ ਕਰਕੇ, ਹਰੇਕ ਸਿੱਖ ਗੁਰਸਿੱਖ ਤੱਕ ਪਹੁੰਚ ਕਰਕੇ ਉਹ ਵੋਟ ਬਣਾਈ ਜਾਵੇ। ਇਹ ਅਸੀਂ ਅਪੀਲ, ਬੇਨਤੀ ਕਰਨ ਵਾਸਤੇ। ਹਾਂਜੀ, ਇਹ ਜਿਹੜਾ ਅਸੀਂ ਇਕੱਠ ਸੱਦਿਆ, ਉਹਦੇ 'ਚ ਅਸੀਂ ਬੰਦੀ ਸਿੰਘਾਂ ਦਾ ਮਸਲਾ ਵਾ, ਸਾਡੇ ਬੇਅਦਬੀਆਂ ਦੇ ਮਾਮਲੇ ਜਿਹੜੇ ਆ, ਉਹਨਾਂ ਨੂੰ ਮੇਰੇ ਖਿਆਲ ਸਾਨੂੰ ਬਹੁਤ ਸਮਾਂ ਹੋ ਗਿਆ, ਦੋ ਤਿੰਨ ਸਰਕਾਰਾਂ ਵੀ ਇਹਨਾਂ ਚੀਜ਼ਾਂ ਤੇ ਬਣ ਗਈਆਂ, ਪਰ ਕਿਤੇ ਕੋਈ ਲੱਗਦਾ ਨਹੀਂ ਕਿ ਸਰਕਾਰ ਉਹਦੇ ਵਾਸਤੇ ਸਿਰ ਤੇ ਆ। ਉਹ ਜਿਹੜੇ ਕੁਛ ਮਸਲੇ ਤੇ ਇੱਥੋਂ ਟਰਾਂਸਫਰ ਕਰਕੇ ਚੰਡੀਗੜ੍ਹ ਜਾਂ ਹੋਰ ਕਿਤੇ ਲਿਜਾਏ ਜਾ ਰਹੇ ਆ, ਕਿ ਉਹਨਾਂ ਨੂੰ ਮੇਰਾ ਖਿਆਲ ਹੈ ਕਿ ਖਤਮ ਕਰਨ ਦੀ ਜਿਹੜੀ ਸਾਜ਼ਿਸ਼ ਆ, ਉਹ ਹੋ ਰਹੀ ਹੈ। ਦੂਸਰਾ ਬੰਦੀ ਸਿੰਘਾਂ ਦਾ ਮਾਮਲਾ ਵੀ, ਉਹ ਵੀ ਉਹਨਾਂ ਨੇ ਡਬਲ ਟਰਬਲ ਸਜ਼ਾਵਾਂ ਭੁਗਤ ਲਈਆਂ ਤੇ ਉਹਨਾਂ ਵਾਸਤੇ ਕੋਈ ਉਹਨਾਂ ਨੂੰ ਕੋਈ ਪਰੋਲ, ਕੋਈ ਰਾਹਤ ਨਹੀਂ ਦਿੱਤੀ ਜਾ ਰਹੀ। ਤੇ ਦੂਸਰਾ ਦੇਖੋ ਜੀ, ਉਹਦੇ ਪੈਰਲਲ ਰਾਮ ਰਹੀਮ ਨੂੰ ਹਰ 2 ਮਹੀਨਿਆਂ ਬਾਅਦ, ਮਹੀਨੇ ਬਾਅਦ ਫਿਰ ਉਹਨੂੰ ਬਹੁਤ ਲੰਮਾ ਟਾਈਮ ਇਹ ਪਰੋਲ ਦਿੱਤੀ ਜਾ ਰਹੀ ਆ। ਇਹ ਮੇਰੇ ਖਿਆਲ ਇੱਕ ਦੇਸ਼ ਦੋ ਤਰ੍ਹਾਂ ਦੇ ਕਾਨੂੰਨ ਚੱਲ ਰਹੇ ਆ। ਸਾਡੇ ਕਿਸਾਨਾਂ ਦੀ ਕੋਈ ਗੱਲ ਨਹੀਂ ਸੁਣੀ ਜਾ ਰਹੀ, ਉਹ ਬਾਰਡਰਾਂ ਤੇ ਬੈਠੇ ਆ। ਉਦੋਂ ਵੀ 700 ਕਿਸਾਨ ਸ਼ਹੀਦ ਹੋਇਆ ਪਹਿਲਾਂ ਵੀ, ਹੁਣ ਵੀ ਕੁਝ ਬੰਦੇ ਸ਼ਹੀਦ ਹੋ ਗਏ ਆ, ਕੁਝ ਉਹ ਸ਼ੁਭ ਕਰਨ ਜਾਂ ਸ਼ੁਭਦੀਪ ਜਿਹੜਾ ਉਹ ਵੀ ਸ਼ਹੀਦ ਹੋਇਆ, ਹੋਰ ਵੀ। ਤੇ ਇਹ ਬਹੁਤ ਸਾਡੀ ਕਿਤੇ ਵੀ ਸੁਣਵਾਈ ਨਹੀਂ, ਕੋਈ ਸਰਕਾਰ ਸਿਰਦ ਨਹੀਂ। ਹੁਣ ਨਵੀਆਂ ਸਰਕਾਰਾਂ ਵੀ, ਨਵੀਂ ਸਰਕਾਰ ਵੀ ਬਣ ਗਈ ਸੈਂਟਰ 'ਚ, ਤੇ ਅਜੇ ਤੱਕ ਵੀ ਕੋਈ ਮਸਲੇ ਦਾ ਕਿਸੇ ਦਾ ਹੱਲ ਨਹੀਂ ਹੋ ਰਿਹਾ। ਇਸ ਕਰਕੇ ਅਸੀਂ ਸਾਰੇ ਉੱਥੇ ਪੰਥ ਨੂੰ, ਸਾਰੀਆਂ ਜਥੇਬੰਦੀਆਂ ਨੂੰ, ਸਾਰਿਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਉੱਥੇ ਵੱਧ ਤੋਂ ਵੱਧ ਪਹੁੰਚੋ ਤੇ ਉੱਥੇ ਆਪਾਂ ਆਉਣ ਵਾਲੇ ਸਮੇਂ ਲਈ ਜਿਹੜੀ ਕੋਈ ਰਣਨੀਤੀ, ਕੋਈ ਵਿਚਾਰ ਕਰ ਸਕੀਏ ਤੇ ਇਹਨਾਂ ਬੰਦੀ ਸਿੰਘਾਂ ਵਾਸਤੇ ਜਾਂ ਬੇਅਦਬੀ ਦੇ ਮਾਮਲੇ, ਜੋ ਵੀ ਸਾਡੇ ਮਸਲੇ ਆ, ਉਹਨਾਂ ਨੂੰ ਅਸੀਂ ਵਿਚਾਰੀਏ ਤੇ ਆਉਣ ਵਾਲੇ ਸਮੇਂ ਲਈ ਕੋਈ ਕੀ ਰਸਤਾ ਅਪਣਾਉਣਾ ਚਾਹੀਦਾ। ਉਹ ਨਹੀਂ, ਪੂਰਨ ਰਿਹਾਈ ਨਹੀਂ ਨਾ ਹੋ ਰਹੀ ਜੀ। ਕੁਝ ਕਿਸੇ ਨੂੰ ਛੁੱਟੀ ਦੇ ਦਿੱਤੀ, ਕੋਈ ਜ਼ਮਾਨਤ ਦੇ ਦਿੱਤੀ। ਮੇਰਾ ਖਿਆਲ ਹੈ ਕਿ ਉਹ ਵੀ ਇੱਕ ਪਹਿਲਾਂ ਵੀ ਉਹਨਾਂ ਨੂੰ ਜ਼ਮਾਨਤ ਦਿੱਤੀ ਸੀ, ਫਿਰ ਉਹਨਾਂ ਦੀ ਜ਼ਮਾਨਤ ਕੈਂਸਲ ਕਰਕੇ ਫਿਰ ਉਹਨਾਂ ਨੂੰ, ਇਹ ਤੇ ਉਹਨਾਂ ਦੇ ਹਮੇਸ਼ਾ ਉਹਨਾਂ ਦੇ ਸਿਰ ਤੇ ਤਲਵਾਰ ਲਟਕੀ ਰਹੀ ਹੈ ਨਾ ਜੀ। ਤੇ ਇਹ ਇਹੋ ਜਿਹੀਆਂ ਜਿਹੜੀਆਂ ਅਸੀਂ ਤੇ ਪੱਕੀ ਰਿਹਾਈ ਚਾਹੁੰਦੇ ਹਾਂ ਕਿ ਉਹਨਾਂ ਨੂੰ ਪੂਰਨ, ਉਹਨਾਂ ਨੇ ਆਪਣੀ ਸਜ਼ਾ ਤੋਂ ਵੀ ਦੋ ਤਿੰਨ ਸਜ਼ਾਵਾਂ ਕੱਟ ਲਈਆਂ ਤੇ ਉਹਨਾਂ ਨੂੰ ਛੱਡਿਆ ਜਾਣਾ ਚਾਹੀਦਾ। ਉਹਨਾਂ ਦਾ ਸੁਨੇਹਾ ਵਾ, ਅੱਜ ਉਹਨਾਂ ਦੇ ਚਾਚਾ ਜੀ ਗਏ ਹੋਏ ਉੱਥੇ, ਤੇ ਉਹਨਾਂ ਦਾ ਸੁਨੇਹਾ ਹੁਣ ਜੋ ਉਹ ਪੰਥਕ ਇਕੱਤਰਤਾ ਤੇ ਉਹ ਉਹਨਾਂ ਦਾ ਸੁਨੇਹਾ ਲੈ ਕੇ ਆਉਣਗੇ, ਉਹ ਤੁਹਾਨੂੰ ਉੱਥੇ ਦੱਸਿਆ ਜਾਊਗਾ। ਤੇ ਬਾਕੀ amritpalsingh ਨੇ ਵੀ ਤੁਸੀਂ ਦੇਖੋ ਕਿ ਪੰਜਾਬ ਤੋਂ ਸਭ ਤੋਂ ਵੱਧ ਬਹੁਮਤ ਨਾਲ ਜਿੱਤੇ ਹੋਏ ਤੇ ਉਹਨਾਂ ਤੇ ਕੋਈ ਇਹੋ ਜਿਹਾ ਐਲੀਗੇਸ਼ਨ ਵੀ ਨਹੀਂ ਗਾ, ਕਿਉਂਕਿ ਪੰਜਾਬ ਦੇ ਲੋਕ ਜੇ ਉਹ ਐਡਾ ਖਤਰਨਾਕ ਜਾਂ ਜਿੱਦਾਂ ਦਾ ਇਹ ਵਿਖਾਇਆ ਜਾ ਰਿਹਾ ਹੁੰਦਾ ਤੇ ਉਹ ਲੋਕ ਇੰਨੀ ਬਹੁਮਤ ਨਾਲ ਉਹਨੂੰ ਜਿਤਾਉਂਦੇ ਨਾ। ਫਿਰ ਸਰਕਾਰ ਅਜੇ ਤੱਕ ਉਹਨਾਂ ਨੂੰ ਇਹ ਕੋਈ ਰਿਹਾਈ ਵਾਸਤੇ, ਕੋਈ ਉਹਨਾਂ ਦੀ NSA ਖਤਮ ਕਰਨ ਵਾਸਤੇ ਕੋਈ ਵੀ ਕਾਰਵਾਈ ਨਹੀਂ ਕਰ ਰਹੀ। ਇਸ ਕਰਕੇ ਲੋਕਾਂ ਦੇ ਮਨਾਂ, ਜੋ ਸੰਗਤਾਂ ਦੇ ਮਨ 'ਚ ਬਹੁਤ ਵੱਡਾ ਰੋਸ ਆ ਇਲਾਕੇ ਦੀਆਂ, ਪੂਰੇ ਪੰਜਾਬ ਦੀਆਂ। ਤੇ ਇਸ ਕਰਕੇ ਉਹਨਾਂ ਨੇ ਸਾਨੂੰ ਇਹ ਕਿਹਾ ਕਿ ਆਪਾਂ ਨੂੰ ਕੋਈ ਨਾ ਕੋਈ ਇਹਦੇ ਵਾਸਤੇ ਕੋਈ, ਇਹ ਪੰਥਕ ਇਕੱਤਰਤਾ ਅਸੀਂ ਤਾਂ ਹੀ ਰੱਖੀ ਹੈ। ਤੇ ਇਹ ਚੀਜ਼ ਹੈ ਕਿ ਹੁਣ ਸਾਨੂੰ ਪਤਾ ਲੱਗਾ ਕਿ ਉੱਥੇ ਇੱਕ ਡਰੱਗ ਸਮਗਲਰ ਨੂੰ ਵੀ ਉਹਨਾਂ ਦੀ ਜੇਲ੍ਹ 'ਚ ਉੱਥੇ ਸ਼ਿਫਟ ਕੀਤਾ ਗਿਆ। ਤੇ ਸਾਨੂੰ ਲੱਗਦਾ ਕਿ ਸਰਕਾਰ ਦੀ ਕੋਈ ਮਨਸਾ ਸਹੀ ਨਹੀਂ ਲੱਗਦੀ। ਉਹਨਾਂ ਨੂੰ ਜਾਂ ਉਹਨਾਂ ਦੇ ਸਾਥੀਆਂ ਨੂੰ ਕੋਈ ਇਹੋ ਜਿਹਾ ਕੋਈ ਸਰੀਰਕ ਨੁਕਸਾਨ ਜਾਂ ਕੋਈ ਇਹੋ ਜਿਹੀਆਂ ਚੀਜ਼ਾਂ ਪਹੁੰਚਾਉਣ ਦੀ ਵੀ ਸ਼ਾਇਦ ਸਾਨੂੰ ਸਾਜ਼ਿਸ਼ ਲੱਗ ਰਹੀ ਹੈ। ਤੇ ਇਹਦੇ ਵਾਸਤੇ ਅਗਰ ਜੇ ਕੋਈ ਇੱਦਾਂ ਦੀ ਕੋਈ ਘਟਨਾ ਵਾਪਰਦੀ ਤਾਂ ਇਹ ਪੰਜਾਬ ਸਰਕਾਰ ਜ਼ਿੰਮੇਵਾਰ ਹੈ। ਅੰਮ੍ਰਿਤਪਾਲ ਦੀ ਇਲੈਕਸ਼ਨ 'ਚ ਬਹੁਤ ਵੱਡਾ ਸਾਰੇ ਪੰਜਾਬੀਆਂ ਨੇ, ਦੇਸ਼ ਵਿਦੇਸ਼ ਵਾਸੀਆਂ ਸਿੱਖ ਸੰਗਤਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ ਸੀ। ਉਹਦੇ ਵਾਸਤੇ ਲੁਧਿਆਣੇ ਵਾਸੀਆਂ ਦਾ ਵੀ ਬਹੁਤ ਵੱਡਾ ਯੋਗਦਾਨ ਸੀਗਾ। ਤੇ ਅਸੀਂ ਸਾਰਿਆਂ ਦਾ ਜਗ੍ਹਾ ਜਗ੍ਹਾ ਜਾ ਕੇ ਉਸ ਇਲੈਕਸ਼ਨ 'ਚ ਉਹਨਾਂ ਦਾ ਹਿੱਸਾ ਪਾਉਣ ਵਾਸਤੇ ਉਹਨਾਂ ਦਾ ਧੰਨਵਾਦ ਕਰ ਰਹੇ ਹਾਂ ਕਿ ਉਹਨਾਂ ਨੇ ਬਹੁਤ ਚੜ੍ਹਦੀ ਕਲਾ ਨਾਲ ਉੱਥੇ ਕੁਛ ਟੀਮਾਂ ਇੱਥੋਂ ਵੀ, ਲੁਧਿਆਣੇ ਤੋਂ ਵੀ ਗਈਆਂ ਸੀ ਤੇ ਉਹਨਾਂ ਦਾ ਅਸੀਂ ਧੰਨਵਾਦ ਕਰਨ ਵਾਸਤੇ ਵੀ ਆਏ ਹਾਂ। ਤੇ ਹੋਰ ਜਿਹੜੀ ਅਸੀਂ ਖਡੂਰ ਆਪਣਾ ਬਾਬਾ ਬਕਾਲਾ ਸਾਹਿਬ ਵਿਖੇ ਇੱਕ ਪੰਥਕ ਇਕੱਤਰਤਾ ਕਰ ਰਹੇ ਹਾਂ, ਉਹਦੇ ਵਾਸਤੇ ਇਹਨਾਂ ਨੂੰ ਸੱਦਾ ਪੱਤਰ ਵੀ ਇਹਨਾਂ ਨੂੰ ਬੇਨਤੀ ਕਰਨ ਵਾਸਤੇ ਆਏ ਹਾਂ ਕਿ ਉੱਥੇ ਤੁਸੀਂ ਵੱਧ ਤੋਂ ਵੱਧ ਪਹੁੰਚੋ। ਤੇ ਹੋਰ ਜਿਹੜੇ ਆਪਣੇ ਇਹ ਮਸਲੇ ਆ, ਉੱਥੇ ਉਹ ਵਿਚਾਰੇ ਜਾਣਗੇ। ਇਹ ਬੇਨਤੀਆਂ ਅਸੀਂ ਇਹਨਾਂ ਨੂੰ। ਤੇ ਦੂਸਰਾ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਵਾਸਤੇ ਜਿਹੜੇ ਕਿ ਉਹ ਜੋ ਇਹ ਪ੍ਰਕਿਰਿਆ, ਵੋਟਾਂ ਬਣਾਉਣ ਦੀ ਪ੍ਰਕਿਰਿਆ ਚੱਲ ਰਹੀ ਆ, ਉਹਦੇ ਵਿੱਚ ਸਾਡੀ ਕੌਮ 'ਚ ਬੜੀ ਮੇਰੇ ਖਿਆਲ ਜਾਗਰੂਕਤੀ ਦੀ ਘਾਟ ਆ ਜਾਂ ਅਸੀਂ ਆਪਣਾ ਫਰਜ਼ ਨਹੀਂ ਪਛਾਣ ਰਹੇ। ਉਹ ਤਿੰਨ ਚਾਰ ਵਾਰੀ ਉਹਦਾ ਜਿਹੜਾ ਮੌਕਾ ਵਧਾਇਆ ਗਿਆ, ਪਰ ਫਿਰ ਵੀ ਬਹੁਤ ਘੱਟ ਗਿਣਤੀ 'ਚ ਵੋਟਾਂ ਬਣੀਆਂ ਅਜੇ ਤੱਕ। ਤੇ ਉਹ ਕੁਛ ਅਸੀਂ 30, 31 ਤਰੀਕ ਨੂੰ ਇੱਕ ਵਫਦ ਭੇਜਿਆ ਸੀ ਗੁਰਦੁਆਰਾ ਚੋਣ ਕਮਿਸ਼ਨ ਕੋਲ ਕਿ ਤੁਸੀਂ ਇਹਦਾ ਸਮਾਂ ਹੋਰ ਵਧਾਓ।
ਅੰਮ੍ਰਿਤਪਾਲ ਦੇ ਵਾਲਦ ਤਰਸੇਮ ਸਿੰਘ ਨੇ ਅੰਮ੍ਰਿਤਪਾਲ ਨੂੰ ਲੈ ਕੇ ਇੱਕ ਵੱਡਾ ਬਿਆਨ ਦਿੱਤਾ ਹੈ ਔਰ ਉਹਨਾਂ ਦਾ ਇਹ ਕਹਿਣਾ ਹੈ ਕਿ ਜੇਲ੍ਹ ਦੇ ਵਿੱਚ ਅੰਮ੍ਰਿਤਪਾਲ ਦੇ ਨਾਲ ਅਗਰ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਹੈ ਜਿਹਦੇ ਨਾਲ ਉਹਦੀ ਜਾਨ ਨੂੰ ਖਤਰਾ ਹੁੰਦਾ ਹੈ, ਤੇ ਅਸੀਂ ਸਾਰੇ ਦਾ ਸਾਰਾ ਇਲਜ਼ਾਮ ਜਿਹੜਾ ਵਾ ਕੇਂਦਰ ਸਰਕਾਰ ਤੇ ਲਾਵਾਂਗੇ, ਕਿਉਂਕਿ ਇਹਦੀ ਜ਼ਿੰਮੇਦਾਰ ਕੇਂਦਰ ਸਰਕਾਰ ਹੋਏਗੀ। ਕੇਂਦਰ ਸਰਕਾਰ ਦੇ ਅੰਡਰ ਹੀ ਜਿਹੜੀ ਪੰਜਾਬ ਪੁਲਿਸ ਆਉਂਦੀ ਹੈ ਔਰ ਪੰਜਾਬ ਪੁਲਿਸ ਨੇ ਹੀ ਭਾਈ ਅੰਮ੍ਰਿਤਪਾਲ ਨੂੰ ਡਿਬਰੂਗੜ੍ਹ ਦੀ ਅਸਾਮ ਜੇਲ੍ਹ ਦੇ ਵਿੱਚ ਬੰਦ ਕੀਤਾ ਹੈਗਾ ਵੈ। ਭਾਈ ਅੰਮ੍ਰਿਤਪਾਲ ਜਿਹੜਾ ਕਿ khadursahib ਤੋਂ ਵੱਡੀ ਲੀਡ ਦੇ ਨਾਲ ਜਿੱਤੇ ਨੇ ਔਰ MP ਮੁੰਤਖਬ ਹੋਏ ਨੇ, اوہناں ਦੇ ਨਾਲ ایہہ دھکا کیتا جان ڈیا ہیگا وا، اوہناں ਨਾਲ ایہہ جیہڑا دھکا وا ایہنوں ਬੰਦ ਕੀਤਾ ਜਾਵੇ۔ ਦੂਸਰਾ ਭਾਈ ਅੰਮ੍ਰਿਤਪਾਲ ਦੇ ਜਿਹੜੇ ਹਾਮੀ ਨੇ, ہن اوہ ਸ਼੍ਰੋਮਣੀ ਅਕਾਲੀ ਦਲ ਕਮੇਟੀ ਦੀ ਚੋਣਾਂ ਦੀ اوہناں ਨੇ ਤਿਆਰੀ ਸ਼ੁਰੂ ਕਰ ਦਿੱਤੀ ਹੈਗੀ ਹੈ ਤਾਂ ਕਿ ਇਹ ਚੋਣਾਂ جیہڑی ہے اوہ ਲੜਨ ਔਰ ایہدے ਲਈ اوہناں ਨੇ ਵੋਟਾਂ ਵੀ ਇਕੱਠੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਹੈਗੀਆਂ ਵਾ۔ ਬਾਕੀ ਬਾਪੂ ਤਰਸੇਮ ਸਿੰਘ ਨੇ ਸਾਰੇ ਜਥੇਬੰਦੀਆਂ ਨੂੰ ਅਪੀਲ ਕੀਤੀ ਹੈਗੀ ਹੈ ਕਿ اوہ جیہڑا 19 ਅਗਸਤ ਨੂੰ ਇਕੱਠ ਹੋਣ ਜਾ ਰਿਹਾ ਵਾ, ਉਹਦੇ ਵਿੱਚ ਸ਼ਮੂਲੀਅਤ ਇਖਤਿਆਰ ਕਰਨ। ਉਹਦੇ ਵਿੱਚ ਬੰਦੀ ਸਿੰਘਾਂ ਦਾ ਤੇ ਅੰਮ੍ਰਿਤਪਾਲ ਦੇ ਮੁੱਦੇ ਤੇ ਗੱਲ ਕਰਨੀ ਹੈ ਔਰ ਇਸ ਚੀਜ਼ ਦਾ ਹੱਲ ਕਰਨਾ ਹੈ, ਕਿਉਂਕਿ ਅੰਮ੍ਰਿਤਪਾਲ ਵੱਡੀ ਲੀਡ ਦੇ ਨਾਲ ਜਿੱਤੇ ਨੇ ਔਰ ਜਿਹੜਾ ਪੰਜਾਬ ਸਰਕਾਰ ਨੇ ਉਹਨਾਂ ਦੇ ਉੱਤੇ ਨੈਸ਼ਨਲ ਸਿਕਿਉਰਿਟੀ ਐਕਟ ਦੇ ਤਹਿਤ ਉਹਨਾਂ ਨਾਲ ਧੱਕੇਸ਼ਾਹੀ ਕਰਨ ਡਈ ਹੈਗੀ ਹੈ, ਉਹ ਬਿਲਕੁਲ ਬੇਬੁਨਿਆਦ ਹੈਗੀ ਹੈ। ਉਹਨਾਂ ਦਾ ਜਿੱਤਣਾ ایہہ گل ਸਾਬਤ ਕਰਦਾ ਵਾ ਕਿ اوہ ਮੁਆਸ਼ਰੇ ਵਾਸਤੇ, ਲੋਕਾਂ ਵਾਸਤੇ ਨੁਕਸਾਨ ਨਹੀਂ ਹੈਗੇ, ਇਸ ਲਈ ਉਹਨਾਂ ਨੂੰ ਰਿਹਾਅ ਕੀਤਾ ਜਾਵੇ। ਇਸ ਵਜ੍ਹਾ ਤੋਂ ਸੰਗਤਾਂ ਦੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਹੈਗਾ ਵਾ ਔਰ ਅਪੀਲ ਕਰਨ ਡਏ ਹੈਗੇ ਆ ਕਿ ਇਸ ਇਕੱਠ ਦੇ ਵਿੱਚ ਸ਼ਮੂਲੀਅਤ ਇਖਤਿਆਰ ਕਰੋ। ਵੀਰੋ, ਤੁਹਾਡਾ ਇਸ ਵੀਡੀਓ ਬਾਰੇ ਕੀ ਖਿਆਲ ਹੈਗਾ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।